ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਤੇਹਾ ਤੂੰ ਪਰਾਹੇ ਤੇਹਾ ਹਉ ਕਰੀ ਵਖਿਆਨ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਸਤਿਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਇਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਦੀਨਾ, ਮਨ ਵਸਿਆ ਅਬਿਨਾਸੀ। ਤਾਂ ਕੋ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪੁਨੈ ਰਾਖੇ। ਚਰਨ ਕਮਲ ਬਸੇ ਹਿਰਦੈ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਸੱਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਅੰਮ੍ਰਿਤਮਈ ਬਾਣੀ ਪੜ੍ਹ ਕੇ, ਗਾ ਕੇ, ਸਰਵਣ ਕਰਕੇ ਰੱਬੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਰਾਗ ਸੋਰਠ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਮੁੱਖ ਵਾਕ ਸਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 615 ਤੋਂ ਆਰੰਭ ਹੁੰਦਾ ਹੈ, 616 ਤੇ ਸਮਾਪਤੀ ਹੈ। ਸਤਿਗੁਰਾਂ ਨੇ ਸ਼ਬਦ ਦੇ ਕੇਂਦਰੀ ਭਾਵ ਦੇ ਰਾਹੀਂ ਉਸ ਪਰਮੇਸ਼ਰ ਨੂੰ ਸੰਬੋਧਨ ਹੋ ਕੇ ਆਖਿਆ ਵੀ ਹੇ ਪ੍ਰਭੂ, ਤੂੰ ਮੇਰਾ ਮਾਲਕ ਹੈ, ਤੂੰ ਮੈਨੂੰ ਸਾਰੀਆਂ ਦਾਤਾਂ ਦਿੰਦਾ ਹੈ, ਕਿਰਪਾ ਕਰ ਮੇਰੀ ਝੋਲੀ ਵਿੱਚ ਆਪਣੇ ਨਾਮ ਦੀ ਦਾਤ ਪਾ। ਮੈਂ ਤੇਰੇ ਪ੍ਰੇਮ ਰੰਗ ਵਿੱਚ ਰਤ ਕੇ ਤੇਰੇ ਗੁਣਾਂ ਨੂੰ ਸਦਾ ਗਾਉਂਦਾ ਰਹਾਂ। ਗੁਰੂ ਦੇ ਗੁਣ ਜਦੋਂ ਵੀ ਗਾਣ ਦੀ ਗੱਲ ਕੀਤੀ ਗੁਰਬਾਣੀ ਵਿੱਚ, ਉਦੋਂ ਇੱਕ ਸ਼ਬਦ ਵਰਤਿਆ ਗਿਆ ਵੀ ਇਹਨੂੰ ਗੁਰੂ ਪ੍ਰੇਮ ਵਿੱਚ ਗਾਣਾ ਹੈ। ਇੱਥੇ ਬੱਧਾ ਚੱਟੀ ਕਬੂਲ ਨਹੀਂ, ਇੱਥੇ ਸਰੀਰ ਨਾਲ ਧੱਕਾ ਕਰਕੇ ਗਾਏ ਗੁਣ ਵੀ ਕਬੂਲ ਨਹੀਂ। ਉਹ ਗੁਣ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਣਗੇ, ਉਹ ਤੁਹਾਡੀਆਂ ਸਿਫਤਾਂ ਦਾਤੇ ਨੂੰ ਸੁਣ ਜਾਣਗੀਆਂ, ਜਿਹੜੀਆਂ ਅਸੀਂ ਜਾਂ ਤੁਸੀਂ ਉਹਦੇ ਪਿਆਰ ਵਿੱਚ ਭਿੱਜ ਕੇ ਕੀਤੀਆਂ ਹਨ। ਸਾਰੀਆਂ ਦਾਤਾਂ ਇਹ ਜਿੰਦ ਉਸ ਦਾਤੇ ਤੋਂ ਪ੍ਰਾਪਤ ਕਰਦੀ ਹੈ। ਤੇ ਉਹਦਾ ਸਿਮਰਨ ਕੀਤਿਆਂ ਅੰਦਰਲਾ ਆਨੰਦਿਤ ਹੋ ਜਾਂਦਾ ਹੈ। ਸਾਰੇ ਪਦਾਰਥ ਮਿਲ ਜਾਂਦੇ ਨੇ। ਜਾਂ ਕੈ ਸਿਮਰਨ ਹੋਏ ਆਨੰਦਾ, ਆਤਮਿਕ ਆਨੰਦ, ਆਤਮਿਕ ਖੁਸ਼ੀ, ਸਦੀਵੀ ਵਾਲਾ ਖੇੜਾ ਜਿਹੜਾ ਹਰ ਸਮੇਂ ਰਹਿਣਾ ਹੈ। ਸਤਿਗੁਰਾਂ ਆਖਿਆ ਕਿ ਸਾਰਿਆਂ ਤੋਂ ਵੱਡਾ ਦੁੱਖ ਮੁੱਕ ਜਾਂਦਾ ਹੈ, ਬਿਨਸੈ ਜਨਮ ਮਰਨ ਭੈ ਦੁਖੀ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਹੇ ਪ੍ਰਭੂ ਤੂੰ ਮੇਰਾ ਮਾਲਕ ਹੈ, ਤੂੰ ਹੀ ਮੈਨੂੰ ਸਾਰੀਆਂ ਦਾਤਾਂ ਦੇਣ ਵਾਲਾ ਹੈ। ਤੇ ਮਿਲਣਗੀਆਂ ਤੇ ਤਾਂ ਜੇ ਚਿੰਤਨ ਕਰਾਂਗੇ, ਜੇ ਆਰਾਧਨਾ ਕਰਾਂਗੇ, ਜੇ ਉਹਦੇ ਨਾਲ ਪਿਆਰ ਕਰਾਂਗੇ, ਜੇ ਉਹਦੇ ਨਾਲ ਜੁੜਾਂਗੇ। ਸਤਿਗੁਰ ਆਖੇ ਸਿਮਰਨ ਕੀਤਿਆਂ ਆਤਮਿਕ ਆਨੰਦ ਆਏਗਾ, ਜਨਮ ਤੇ ਮੌਤ ਦਾ ਦੁੱਖ ਕੱਟਿਆ ਜਾਏਗਾ। ਚਾਰ ਪਦਾਰਥ ਨਾਮ ਨਿਧ ਪਾਵੈ, ਬਹੁਰ ਨਾ ਤ੍ਰਿਸ਼ਨਾ ਭੁਖੀ। ਚਾਰੇ ਪਦਾਰਥ ਮਿਲ ਜਾਣਗੇ, ਧਰਮ ਅਰਥ ਕਾਮ ਤੇ ਮੋਖ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ।
ਆਰੰਭਤਾ ਸ਼ਬਦ ਦੀ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਸੁਖ ਬਿਨਸੇ ਦੁਖ ਬਿਨਸੇ ਸੁਖ ਪਾਇਆ। ਇਹ ਦੁੱਖ ਨਾਸ ਹੋ ਜਾਣਗੇ, ਬਿਨਸੈ ਜਨਮ ਮਰਨ ਭੈ ਦੁਖੀ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਤੇ ਸਤਿਗੁਰਾਂ ਆਖਿਆ ਚੇਤੇ ਰੱਖ, ਜੇ ਕੋ ਆਪਣਾ ਦੁੱਖ ਮਿਟਾਵੈ, ਇਹਦੇ ਲਈ ਵੀ ਗੁਣ ਹੀ ਗਾਣੇ ਨੇ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹੋ ਮੈਂ ਸ਼ੋਰੈ, ਉਹ ਮੈਂ ਦਾ ਤਿਆਗ ਕਰਦੇ। ਜੇ ਕੋ ਜਨਮ ਮਰਨ ਤੇ ਮਿਟੈ, ਸਤਿਗੁਰਾਂ ਆਖਿਆ ਜੇ ਤੂੰ ਆਪਣੇ ਜਨਮ ਤੇ ਮੌਤ ਦੇ ਗੇੜ ਨੂੰ ਮਿਟਾਉਣਾ ਚਾਹੁੰਦਾ ਹੈ ਤਾਂ ਵੀ ਤੈਨੂੰ ਉਹਦੇ ਗੁਣ ਹੀ ਗਾਣੇ ਪੈਣਗੇ। ਜਦੋਂ ਤੂੰ ਉਹਦੇ ਗੁਣਾਂ ਨੂੰ ਗਾਏਂਗਾ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਣੀ ਕਰੈ। ਜੇ ਭੈ ਲੱਗਦਾ ਵੀ ਜਨਮ ਤੇ ਮੌਤ ਤੋਂ, ਫਿਰ ਵੀ ਗੁਰੂ ਦੀ ਸ਼ਰਨ ਵਿੱਚ ਆਉਣਾ ਪਏਗਾ, ਕਿਉਂਕਿ ਉਸ ਰੱਬ ਦਾ ਨਾਮ ਸਦੀਵੀ ਸੁੱਖ ਦਿੰਦਾ ਹੈ, ਪੱਕਾ ਸੁੱਖ ਦਿੰਦਾ ਹੈ। ਹਰ ਕੋ ਨਾਮ ਲੈ ਤੂੰ ਸੁਖੀ। ਪਰ ਉੱਥੇ ਜਦੋਂ ਗੱਲ ਕਰਦੇ ਨੇ ਸਤਿਗੁਰੂ ਨਾਮ ਲੈਣ ਦੀ, ਸਤਿਗੁਰੂ ਇਹ ਨਹੀਂ ਕਹਿੰਦੇ ਵੀ ਸਵੇਰੇ ਇੰਨਾ ਕੁ ਜਪਣਾ, ਸ਼ਾਮੀ ਇੰਨਾ ਕੁ ਜਪਣਾ। ਗੁਰੂ ਸਾਹਿਬ ਤੇ ਕਹਿੰਦੇ ਨੇ ਸਾਸ ਸਾਸ ਧਿਆਵੋ ਠਾਕੁਰ ਕਉ, ਮਨ ਤਨ ਜੀਅਰੇ ਮੁਖੀ। ਗਾਣਾ ਮਨ ਨਾਲ ਤਨ ਨਾਲ ਜੁੜ ਕੇ ਪਏਗਾ। ਜਦੋਂ ਤੂੰ ਜ਼ੁਬਾਨ ਤੋਂ ਮੁਖ ਤੋਂ ਉਹਦੇ ਰਾਮ ਨੂੰ ਉਚਾਰੇ, ਸੰਪੂਰਨ ਤੌਰ ਤੇ ਜੁੜਿਆ ਹੋਵੇ, ਉਸ ਰੱਬ ਨੂੰ ਸਮਰਪਣ ਦੀ ਭਾਵਨਾ ਨਾਲ ਉਹਦੇ ਗੁਣਾਂ ਨੂੰ ਗਾਏ। ਫਿਰ ਸਤਿਗੁਰਾਂ ਆਖਿਆ ਇਹ ਦਾਤ ਤੇਰੇ ਪੱਲੇ ਪੈ ਜਾਏਗੀ, ਸ਼ਾਂਤ ਪਾਵੈ ਹੋਵੈ ਮਨ ਸੀਤਲ, ਠੰਡਾ ਠਾਰ ਹੋ ਜਾਏਗਾ ਇਹ ਮਨ। ਅਗਨ ਅੰਤਰ ਦੁਖੀ, ਆਸਾ ਤੇ ਤ੍ਰਿਸ਼ਨਾ ਦੀ ਅੱਗ ਦੇ ਨਾਲ ਇਹ ਅੰਦਰ ਫਿਰ ਸੜਦਾ ਨਹੀਂ। ਇਹ ਨਾਮ ਜਪਦਿਆਂ ਬੁਝ ਜਾਂਦੀ ਹੈ ਤ੍ਰਿਸ਼ਨਾ, ਬੁਝੈ ਹਰ ਕੈ ਨਾਮ।
ਤੇ ਜਦੋਂ ਇਹ ਸ਼ਾਂਤ ਹੋ ਜਾਏ, ਅੰਦਰ ਟਿਕ ਜਾਏ, ਫਿਰ ਸਾਹਮਣੇ ਚਾਰੇ ਪਾਸੇ ਇੱਧਰ ਉੱਧਰ ਹੇਠਾਂ ਉੱਤੇ ਰੱਬ ਹੀ ਰੱਬ ਵਿਖਾਈ ਦਿੰਦਾ। ਗੁਰੂ ਨਾਨਕ ਕੋ ਪ੍ਰਭੂ ਦਿਖਾਇਆ, ਕਿਤੇ ਕਿਤੇ ਵਿਖਾਇਆ ਜੀ, ਜਲ ਥਲ ਤ੍ਰੇ ਭਵਨ ਰੁਖੀ। ਹਰ ਥਾਂ ਤੇ ਜਲ ਵਿੱਚ, ਧਰਤੀ ਵਿੱਚ, ਪਤਾਲ ਵਿੱਚ, ਆਕਾਸ਼ ਵਿੱਚ, ਸਾਰੇ ਪਾਸੇ ਪਰਮੇਸ਼ਰ ਹੀ ਪਰਮੇਸ਼ਰ ਹੈ। ਕੋਈ ਥਾਂ ਉਹਦੇ ਤੋਂ ਵਿਰਲੀ ਫਿਰ ਲੱਗਦੀ ਨਹੀਂ। ਫਿਰ ਤੇ ਆਪੇ ਆਵਾਜ਼ਾਂ ਆਉਂਦੀਆਂ ਨੇ, ਜਾਂ ਜਾਂ ਪੇਖੋਂ ਤਹਾਂ ਹਜ਼ੂਰ, ਦੂਰ ਕਤਹੁ ਨਾ ਜਾਈ, ਰਵ ਰਹਾ ਸਰਬੱਤਰ ਮੈਂ ਮਨ ਸਦਾ ਧਿਆਈ। ਤੇ ਸਤਿਗੁਰ ਆਖਿਆ ਉਹਦੇ ਅੱਗੇ ਅਰਦਾਸ ਕਰ, ਕਰ ਕਿਰਪਾ ਪ੍ਰਭ ਦੀਨ ਦਇਆਲਾ, ਗੁਣ ਗਾਵੋ ਰੰਗ ਰਾਤਾ। ਹੇ ਪ੍ਰਭੂ, ਹੇ ਅਕਾਲ ਪੁਰਖ, ਮੇਰੇ ਤੇ ਦਇਆ ਕਰ, ਮੈਂ ਤੇਰੇ ਪ੍ਰੇਮ ਰੰਗ ਵਿੱਚ ਰਤ ਕੇ ਸਦਾ ਤੇਰੇ ਗੁਣਾਂ ਨੂੰ ਗਾਉਂਦਾ ਰਹਾਂ। ਸਾਰੀਆਂ ਦਾਤਾਂ ਤੂੰ ਦਿੰਦਾ ਹੈ ਤੇ ਤੇਰਾ ਸੁਭਾਅ ਹੈ ਦੀਨਾਂ ਤੇ ਦਇਆ ਕਰਨਾ, ਮੇਰੇ ਤੇ ਵੀ ਤੇ ਮਿਹਰ ਕਰ। ਤੇ ਮਿਹਰ ਕਰਨਾ ਉਹਦਾ ਸੁਭਾਅ ਹੈ ਜੀ, ਦੀਨਾਂ ਤੇ ਦਇਆ ਕਰਦਾ ਹੈ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਤੇ ਗੁਰਬਾਣੀ ਕਹਿੰਦੀ ਕਿਸੇ ਇੱਕ ਤੇ ਨਹੀਂ ਕਰਦਾ, ਜੀ ਸਗਲ ਕੋ ਦੇ ਦਾਨ, ਸਾਰਿਆਂ। ਪਰ ਦਾਨ ਜਿਹੜਾ ਹੈ ਉਹ ਮੰਗਣ ਦਾ ਢੰਗ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ ਸਿਖਾਇਆ ਵੀ ਦਾਨ ਤੂੰ ਮੰਗਣਾ ਹੈ ਵੀ ਦਾਤਾ ਮੇਰੇ ਤੇ ਮਿਹਰ ਕਰ, ਮੇਰੇ ਤੇ ਦਇਆ ਕਰ, ਮੇਰੇ ਤੇ ਕਿਰਪਾ ਕਰ, ਮੈਨੂੰ ਤੇਰੇ ਗੁਣ ਗਾਉਣ ਦੀ ਜਾਚ ਆਏ ਤੇ ਗੁਣ ਵੀ ਮੈਂ ਤੇਰੇ ਪ੍ਰੇਮ ਰੂਪੀ ਰੰਗ ਵਿੱਚ ਰਤ ਕੇ ਗਾਵਾਂ, ਰੰਗੀਜ ਕੇ, ਮੇਰਾ ਮਨ ਤਨ ਤੈਨੂੰ ਸਮਰਪਿਤ ਹੋਵੇ। ਤੇ ਜਦੋਂ ਉਹਦੇ ਗੁਣਾਂ ਵਿੱਚ ਮਸਤ ਹੋ ਜਾਂਦੀ ਜਿੰਦ, ਗੁਣ ਗਾਉਂਦਿਆਂ ਗਾਉਂਦਿਆਂ ਜ਼ਿੰਦਗੀ ਨੂੰ ਆਪਣੇ ਆਪ ਨੂੰ ਮਹਿਸੂਸ ਹੋਵੇ। ਸਾਨੂੰ ਕਈ ਵਾਰੀ ਜਿਸ ਗੁਰਬਾਣੀ ਵਿੱਚ ਇਹ ਗੱਲ ਆਖੀ ਗਈ ਵੀ ਰਸ ਰਸ ਗੁਣ ਗਾਵੋ ਠਾਕੁਰ ਕੇ, ਜਦੋਂ ਕਈ ਵਾਰੀ ਮਨੁੱਖ ਇਕੱਲਾ ਬੈਠਾ ਗਾਉਂਦਾ ਜਾਂ ਕੀਰਤਨ ਵਿੱਚ ਬੈਠਾ ਹੁੰਦਾ ਹੈ, ਗੁਰੂ ਵਿਚਾਰ ਵਿੱਚ ਬੈਠਾ ਹੁੰਦਾ ਹੈ, ਸੰਗਤ ਵਿੱਚ ਵਿਚਾਰ ਸੁਣਦਿਆਂ, ਕੀਰਤਨ ਸੁਣਦਿਆਂ ਜਾਂ ਆਪਣਾ ਨੇਮ ਕਰਦਿਆਂ ਕਈ ਵਾਰੀ ਆਪਣੇ ਆਪ ਨੂੰ ਮਹਿਸੂਸ ਹੁੰਦਾ ਹੈ ਕਿ ਅੱਜ ਮੇਰਾ ਮਨ ਥੋੜ੍ਹਾ ਬਹੁਤਾ ਜੁੜਿਆ, ਅੱਜ ਮੈਨੂੰ ਥੋੜ੍ਹਾ ਬਹੁਤਾ ਰਸ ਆਇਆ।
ਤੇ ਉਦੋਂ ਸਮਝੋ ਵੀ ਧਰਮ ਦੇ ਮਾਰਗ ਤੇ ਸਾਡੇ ਕਦਮ ਜਿਹੜੇ ਨੇ ਉਹ ਅੱਗੇ ਵਧਣੇ ਆਰੰਭ ਹੋ ਚੁੱਕੇ ਹਨ। ਸਾਨੂੰ ਉਹਨੇ ਆਪਣੇ ਨੇੜੇ ਲਾਣਾ ਆਰੰਭ ਕਰ ਦਿੱਤਾ ਹੈ। ਸਤਿਗੁਰਾਂ ਆਖਿਆ ਜਦੋਂ ਤੂੰ ਨੇੜੇ ਲੱਗ ਗਿਆ, ਜਦੋਂ ਪਰਮਾਤਮਾ ਦੇ ਨਾਲ ਨੇੜਤਾ ਬਣ ਗਈ, ਫਿਰ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਸਾਰੀ ਜ਼ਿੰਦਗੀ ਦੇ ਦੁੱਖ ਸਤਿਗੁਰਾਂ ਆਖਿਆ ਨਾਸ ਹੋ ਜਾਣਗੇ, ਭੈ ਨਾਸ ਹੋ ਜਾਣਗੇ, ਡਰ ਜਿਹੜੇ ਨੇ ਉਹ ਲੱਥ ਜਾਂਦੇ ਨੇ ਜਦੋਂ ਗੁਰੂ ਦੀ ਸ਼ਰਨ ਵਿੱਚ ਆਏਗਾ, ਜਦੋਂ ਗੁਰੂ ਦੇ ਨੇੜੇ ਆਏਗਾ। ਤੇ ਜਦੋਂ ਇਹ ਡਰ, ਜਦੋਂ ਇਹ ਭੈ ਲੱਥ ਜਾਂਦੇ ਨੇ, ਉਦੋਂ ਦਰਗਾਹ ਦੇ ਵਿੱਚ ਗੁਰਬਾਣੀ ਕਹਿੰਦੀ ਇਸ ਜਿੰਦ ਦੀ ਥਾਂ ਬਣ ਜਾਂਦੀ ਹੈ, ਇਹਨੂੰ ਉੱਥੇ ਮਾਣ ਮਿਲਦਾ ਹੈ। ਇਹਦਾ ਇਸ ਸੰਸਾਰ ਤੇ ਜੀਵਨ ਜਿਉਂਦਿਆਂ ਦਰਗਾਹ ਵਿੱਚ ਥਾਂ ਬਣ ਜਾਂਦਾ। ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਥਾਉ। ਇੱਥੇ ਮਨੁੱਖ ਨੇ ਰਹਿਣਾ ਹੈ, ਚੰਗਾ ਘਰ ਚਾਹੀਦਾ ਹੈ, ਪਰਿਵਾਰ ਚਾਹੀਦਾ ਹੈ, ਧਨ ਦੌਲਤ ਚਾਹੀਦੀ ਹੈ, ਉਹਦੇ ਲਈ ਯਤਨ ਕਰਦਾ ਹੈ। ਪਰ ਸਤਿਗੁਰਾਂ ਆਖਿਆ ਜਦੋਂ ਤੂੰ ਇੱਥੋਂ ਜਾਣਾ ਹੈ ਉਦੋਂ ਤੈਨੂੰ ਪਤਾ ਲੱਗਣਾ ਵੀ ਜਿਹੜੇ ਕੰਮ ਮੈਂ ਕੀਤੇ ਨੇ ਉੱਥੇ ਤੇ ਇਹਨਾਂ ਦੀ ਵੈਲਿਊ ਹੀ ਨਹੀਂ। ਮੈਂ ਤੇ ਭਵਿੱਖ 'ਚ ਰਿਹਾ, ਫਿਰ ਕਈ ਵਾਰੀ ਤਰਲੇ ਵੀ ਲੈਂਦਾ ਦੂਤਾਂ ਦੇ ਸਾਹਮਣੇ। ਅੱਗੇ ਗਿਆ ਜਾਣੀਐ ਵਿਣ ਨਾਮੈ ਵੇਕਾਰ। ਇਹ ਤੇ ਸਾਰਾ ਕੁਝ ਬੇਕਾਰ ਸੀ। ਇਹਨੂੰ ਹੀ ਗੁਰਬਾਣੀ ਨੇ ਆਖਿਆ, ਇਹ ਨਹੀਂ ਆਖਿਆ ਵੀ ਤੂੰ ਇੱਥੇ ਧੰਦਾ ਹੀ ਛੱਡ ਦੇਣਾ ਹੈ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿਉਂ ਜਪਣਾ ਹੈ? ਕਿ ਜੇ ਤੇਰੇ ਕੋਲ ਨਾਮ ਨਾ ਹੋਇਆ ਤਾਂ ਬਾਕੀ ਦੇ ਕੰਮ ਸਾਰੇ ਜਿਹੜੇ ਨੇ ਉਹ ਬੇਕਾਰ ਚਲੇ ਜਾਣੇ ਨੇ। ਉਹਨਾਂ ਦਾ ਲਾਭ ਤੈਨੂੰ ਇੱਥੇ ਤੇ ਮਿਲਿਆ ਹੋਏਗਾ ਥੋੜ੍ਹਾ ਬਹੁਤਾ, ਪਰ ਦਰਗਾਹ 'ਚ ਇਹਨਾਂ ਤੇਰੇ ਕੰਮਾਂ ਦਾ ਉਹਨੇ ਹਿਸਾਬ ਨਹੀਂ ਕਰਨਾ। ਦਰਗਾਹ 'ਚ ਤੇ ਉਹਨੇ ਪੁੱਛਣਾ ਵੀ ਕਿੰਨਾ ਕੁ ਭਲਾ ਕਰਕੇ ਆਇਆ। ਉਂਝ ਹੀ ਬੋਲਦਾ ਰਿਹਾ ਅਰਦਾਸ ਵਿੱਚ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਾਂ ਭਲਾ ਕੀਤਾ ਕਿਉਂ? ਕਿ ਕਿਸੇ ਦੇ ਭਲੇ ਕਰਨ ਵਾਸਤੇ ਤੈਨੂੰ ਉਸ ਗੁਰੂ ਦਾ ਸਿੱਖ ਬਣਾਇਆ ਹੈ ਜਿਹੜਾ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਗੁਰਬਾਣੀ ਕਹਿੰਦੀ ਹੈ ਜਦੋਂ ਗੁਰੂ ਕਰਦਾ ਹੈ ਉਹ ਭਲਾ ਹੀ ਕਰਦਾ ਹੈ, ਇਸ ਤੇ ਹੋਏ ਸੋ ਨਾਹੀ ਬੁਰਾ। ਪੰਜਵੇਂ ਪਾਤਸ਼ਾਹ ਨੇ ਸਵਾਲ ਕੀਤਾ ਗੁਰਬਾਣੀ ਰਾਹੀਂ, ਕਿ ਜੋ ਕੁਝ ਰੱਬ ਕਰ ਰਿਹਾ ਹੈ ਉਹ ਚੰਗਾ ਕਰਦਾ ਹੈ। ਵੀ ਸੱਜਣਾ, ਜੇ ਤੈਨੂੰ ਲੱਗਾ ਵੀ ਇਹ ਸਹੀ ਨਹੀਂ ਹੋਇਆ, ਸਤਿਗੁਰਾਂ ਆਖਿਆ ਸਾਨੂੰ ਤੇ ਸਮਝ ਨਹੀਂ ਆ, ਸਾਨੂੰ ਵੀ ਦੱਸ ਕੇ ਜਾ। ਓਰੈ ਕਹੋ ਕਿਨੈ ਕਛ ਕਰਾ, ਮੇਰੇ ਨੇੜੇ ਹੋ ਕੇ ਦੱਸ ਫਿਰ ਕੀਤਾ ਕਿੰਨੇ ਹੈ। ਰੱਬ ਨੇ ਜੋ ਕਰਨਾ ਉਹ ਚੰਗਾ ਕਰਨਾ ਹੈ, ਸਾਨੂੰ ਮਾੜਾ ਲੱਗਾ ਤੇ ਸਤਿਗੁਰਾਂ ਆਖਿਆ ਸਾਨੂੰ ਦੱਸ ਕੇ ਜਾ ਵੀ ਮਾੜਾ ਕਰਨ ਵਾਲਾ ਕੌਣ ਹੈ। ਉਹ ਜੋ ਵੀ ਕਰੇਗਾ ਤੈਨੂੰ ਲੱਗ ਸਕਦਾ ਸੰਸਾਰ ਤੇ ਮੰਦਾ ਚੰਗਾ, ਪਰ ਉਹ ਤੇ ਭਲਾ ਹੀ ਕਰੇਗਾ, ਉਹ ਤੇ ਚੰਗਾ ਹੀ ਕਰੇਗਾ। ਕਿਉਂਕਿ ਜਦੋਂ ਤੂੰ ਉਹਦੀ ਸ਼ਰਨ ਵਿੱਚ ਆ ਜਾਏਗਾ ਉਦੋਂ ਡਰ ਲੱਥ ਜਾਂਦੇ ਨੇ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਸਾਰੇ ਡਰ। ਗੁਰ ਕੀ ਸ਼ਰਨ ਪਏ ਭੈ ਨਾਸੇ, ਫਲ ਕੀ ਮਿਲਦਾ? ਸਾਚੀ ਦਰਗਾਹ ਮਾਨੇ। ਸੱਚੀ ਦਰਗਾਹ ਵਿੱਚ ਗੱਲ ਸੁਣੀ ਜਾਂਦੀ ਹੈ। ਜਦੋਂ ਇਹ ਡਰ ਨਾਸ ਹੋ ਜਾਣ, ਦੁੱਖ ਬਿਨਸੇ ਸੁਖ ਪਾਇਆ। ਵੀ ਜਦੋਂ ਪ੍ਰਭ ਕੀ ਸ਼ਰਨ ਸਗਲ ਭੈ ਨਾਸੇ, ਦੁੱਖ ਬਿਨਸੇ ਸੁਖ ਪਾਇਆ, ਆਤਮਿਕ ਸੁੱਖ ਦੀ ਗੱਲ ਹੈ, ਆਤਮਿਕ ਸੁੱਖ। ਉੱਥੇ ਸਤਿਗੁਰੂ ਕਹਿੰਦੇ ਨੇ ਗੁਣ ਗਾਵਤ ਆਰਾਧ ਨਾਮ ਹਰ ਆਏ ਆਪਣੇ ਥਾਨੇ। ਅਸਲੀ ਥਾਂ ਜਿਹਨੂੰ ਸਤਿਗੁਰੂ ਨਿਜ ਘਰ ਦਾ ਨਾਮ ਦਿੰਦੇ, ਨਿਜ ਘਰ ਮਹਿਲ ਪਾਉ ਸੁਖ ਸਹਿਜੇ ਬਹੁਰ ਨਾ ਹੋਏ ਕੋ ਫੇਰਾ। ਤੇ ਇਸੇ ਥਾਂ ਦੀ ਪ੍ਰਾਪਤੀ ਲਈ ਇਹਨੇ ਯਤਨ ਕਰਨਾ ਸੰਸਾਰ ਤੇ ਰਹਿੰਦਿਆਂ। ਸਤਿਗੁਰੂ ਕਹਿਣ ਲੱਗੇ ਜਿਸ ਕਰਮ ਲਈ ਭੇਜਿਆ ਸੀ ਉਹ ਕੀਤਾ ਹੀ ਨਹੀਂ, ਦੂਜੇ ਕਰਦਾ ਰਿਹਾ। ਕਿਸੇ ਦੇ ਵਾਜਾ ਵਜਾ ਕੇ ਕਿਸੇ ਨੂੰ ਨਹੀਂ ਆਖਿਆ ਤੂੰ ਆਪਣੀ ਦੁਕਾਨ ਤੇ ਆਪਣੇ ਦਫ਼ਤਰ ਤੇ ਸਮੇਂ ਸਿਰ ਜਾਣਾ ਹੈ, ਆਪੇ ਜਾ ਰਿਹਾ। ਸੰਸਾਰ ਦੇ ਸਾਰੇ ਕੰਮ ਇਹਨੂੰ ਚੇਤੇ ਨੇ ਜਿੰਨੇ ਵੀ ਨੇ। ਆਪਣਾ ਕਾਰੋਬਾਰ ਪਰਿਵਾਰ ਕਿਵੇਂ ਸੰਭਾਲਣਾ ਸਿਖਾਇਆ ਥੋੜ੍ਹਾ ਜਾਂਦਾ ਹੈ। ਆਪਣੇ ਆਪ ਰੂਟੀਨ ਵਿੱਚ ਆਪਣਾ ਧੰਦਾ ਜਿਹੜਾ ਸੰਸਾਰਕ ਪੱਖ ਨਾਲ ਜਿੰਨਾ ਕੁ ਹੁੰਦਾ ਕਰ ਰਿਹਾ। ਇਹਨੂੰ ਆਪਣੇ ਕੰਮ 'ਚ ਘਾਟਾ ਹੋਵੇ ਵਾਧਾ ਹੋਵੇ ਇਹਦਾ ਇਹਨੂੰ ਨਹੀਂ ਪਤਾ, ਪਰ ਯਤਨ ਕਰਦਾ ਰਹਿੰਦਾ, 24 ਘੰਟੇ ਕਰਦਾ ਹੈ। ਅੱਗੇ ਦਿਨ ਕਰਦਾ ਸੀ, ਦਿਨ ਰਾਤ ਲੱਗਾ ਹੋਇਆ। ਸਤਿਗੁਰਾਂ ਆਖਿਆ ਜਿਵੇਂ ਇਹਨਾਂ ਕੰਮਾਂ ਨਾਲ ਸਨੇਹ ਕਰਨਾ, ਇੰਨੀ ਸ਼ਿੱਦਤ ਨਾਲ, ਇੰਨੇ ਪਿਆਰ ਨਾਲ, ਇੰਨੇ ਸਨੇਹ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਜਪਿਆ ਕਰ।
ਉਹ ਫਿਰ ਸੰਸਾਰਿਕ ਕੰਮਾਂ ਨੂੰ ਕਰਨ ਦੀ ਵੀ ਸੱਤਾ ਦੇ ਦਿੰਦਾ ਹੈ, ਤਾਕਤ ਦੇ ਦਿੰਦਾ ਹੈ। ਉਹਦੇ ਨਾਲ ਜੁੜਿਆ ਜਿੰਨੇ ਸੰਸਾਰਕ ਕਰਮ ਨੇ ਉਹ ਵੀ ਆਪਣੇ ਆਪ ਹੋਣੇ ਆਰੰਭ ਹੋ ਜਾਂਦੇ ਹਨ। ਇਸ ਕਰਕੇ ਸਤਿਗੁਰਾਂ ਆਖਿਆ ਇਹਨਾਂ ਨੂੰ ਗੁਰੂ ਦੇ ਆਸਰੇ ਤੇ ਰਹਿ ਕੇ ਕਰ। ਜਦੋਂ ਗੁਰੂ ਦੀ ਓਟ ਲੈ ਕੇ ਗੁਰੂ ਦੇ ਆਸਰੇ ਨਾਲ ਇਹ ਕਰਮ ਕਰੇਗਾ ਤੇ ਫਿਰ ਜ਼ਿੰਦਗੀ ਜਿਹੜੀ ਹੈ ਸਤਿਗੁਰਾਂ ਆਖਿਆ ਸੁਹਾਵਣੀ ਹੋ ਜਾਏਗੀ, ਜ਼ਿੰਦਗੀ ਦੇ ਵਿੱਚ ਖੁਸ਼ੀ ਆ ਜਾਏਗੀ, ਜ਼ਿੰਦਗੀ ਦੇ ਵਿੱਚ ਖੇੜਾ ਆ ਜਾਏਗਾ। ਇੱਥੇ ਸਤਿਗੁਰ ਕਹਿੰਦੇ ਨੇ ਜਦੋਂ ਤੂੰ ਸ਼ਰਨ ਵਿੱਚ ਆਏਗਾ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਹੁਣ ਜਦੋਂ ਸਾਰੇ ਡਰ ਲੱਥ ਗਏ, ਦੁੱਖ ਜ਼ਿੰਦਗੀ 'ਚ ਚਲੇ ਗਏ, ਆਤਮਿਕ ਸੁੱਖ ਦੀ ਪ੍ਰਾਪਤੀ ਹੋ ਗਈ, ਤੇ ਸਤਿਗੁਰਾਂ ਆਖਿਆ ਜਦੋਂ ਉਹ ਦਾਤਾ, ਉਹ ਪਰਮੇਸ਼ਰ ਅਕਾਲ ਪੁਰਖ, ਉਹਦਾ ਇਹਨੇ ਧਿਆਨ ਧਰਿਆ, ਉਹਨੂੰ ਚੇਤੇ ਕੀਤਾ, ਫਿਰ ਉਹ ਇਹਦੇ ਤੇ ਮਿਹਰ ਕਰਦਾ ਹੈ, ਤੇ ਜਿਹਦੇ ਤੇ ਉਹ ਮਿਹਰ ਕਰਦਾ ਉਹੀ ਇਹਦਾ ਨਾਮ, ਉਸ ਪਰਮਾਤਮਾ ਦਾ ਨਾਮ ਜਪਦਾ, ਉਹੀ ਗੁਰੂ ਦੀ ਸ਼ਰਨ ਵਿੱਚ ਪੈਂਦਾ। ਉਹਦੀ ਦਿਆਲਤਾ ਵੀ ਇਹ ਹੈ ਕਿ ਉਸ ਮਾਲਕ ਦੇ ਗੁਣਾਂ ਨੂੰ ਗਾਉਣ ਦੀ ਆਦਤ ਪੈ ਜਾਣੀ, ਸੁਭਾਅ ਬਣ ਜਾਣਾ। ਹੁਣ ਗੁਰੂ ਕੋਲ ਆਏਗਾ ਤੇ ਗੁਰੂ ਸਮਝਾਏਗਾ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਸਤਿਗੁਰਾਂ ਨੇ ਜਦੋਂ ਇਹ ਗੁਰੂ ਕੋਲ ਆਇਆ ਤੇ ਇਹਦੇ ਹਿਰਦੇ ਵਿੱਚ ਨਾਮ ਪੱਕਾ ਕਰ ਦਿੱਤਾ, ਕਿਉਂਕਿ ਜਦੋਂ ਗੁਰੂ ਕੋਲ ਆਏਗਾ ਗੁਰੂ ਨੇ ਕੀ ਦੇਣਾ ਹੈ? ਸਤਿਗੁਰ ਸਿੱਖ ਕੋ ਨਾਮ ਧਨ ਦੇ। ਜੇ ਨਾਮ ਧਨ ਮਿਲ ਗਿਆ ਫਿਰ ਗੁਰ ਕਾ ਸਿੱਖ ਬੜ ਭਾਗੀ ਹੈ, ਵੱਡੇ ਭਾਗਾਂ ਵਾਲਾ ਬਣ ਗਿਆ। ਫਿਰ ਗੁਰੂ ਨੇ ਸਾਰਿਆਂ ਤੋਂ ਵੱਡਾ ਸੁੱਖ ਦਿੱਤਾ ਕਿ ਪ੍ਰਭੂ ਦਾ ਨਾਮ ਜਿਹੜਾ ਸੀ, ਪਰਮੇਸ਼ਰ ਦਾ ਸੀ, ਉਹ ਹਿਰਦੇ ਵਿੱਚੋਂ ਪ੍ਰਗਟ ਕਰ ਦਿੱਤਾ। ਨਾਮ ਪ੍ਰਗਟ ਹੋਇਆ, ਨਾਮ ਅੰਦਰ ਪਰਪੱਕ ਹੋ ਗਿਆ, ਨਾਮ ਬਾਰੇ ਗਿਆਨ ਹੋ ਗਿਆ, ਫਿਰ ਸਾਰੀਆਂ ਚਿੰਤਾਵਾਂ, ਚਿੰਤਾ ਸਗਲ ਵਿਨਾਸ਼ੀ, ਸਾਰੀਆਂ ਚਿੰਤਾਵਾਂ ਖਤਮ ਹੋ ਗਈਆਂ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਰੱਬ ਨੇ ਮਿਹਰ ਕਰਕੇ ਉਸਨੂੰ ਆਪਣਾ ਬਣਾ ਲਿਆ, ਆਪਣੇ ਨੇੜੇ ਲਾ ਲਿਆ। ਤੇ ਜਿਹੜਾ ਕਦੇ ਨਾਸ਼ ਨਹੀਂ ਹੁੰਦਾ ਉਹ ਪਰਮਾਤਮਾ ਫਿਰ ਚੰਗੀ ਤਰ੍ਹਾਂ ਹਿਰਦੇ ਵਿੱਚ ਵਸ ਗਿਆ। ਜਿਨ੍ਹਾਂ ਦੇ ਹਿਰਦੇ ਵਿੱਚ ਵਸਿਆ, ਸਤਿਗੁਰਾਂ ਆਖਿਆ ਫਿਰ ਤਾਂ ਕੋ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਸਤਿਗੁਰ ਕਹਿਣ ਲੱਗੇ ਪੰਜਵੇਂ ਪਾਤਸ਼ਾਹ ਜੀ, ਹੇ ਭਾਈ, ਪਰ ਆਪਣੇ ਗੁਰੂ ਨੇ ਜਿਸ ਮਨੁੱਖ ਦੀ ਰੱਖਿਆ ਕੀਤੀ ਉਹਦੀ ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਹੁੰਦਾ। ਆਤਮਾ ਪੱਖ ਦਾ ਜਿਹੜਾ ਰਸਤਾ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਹੁੰਦੀ। ਆਤਮਾ ਤੇ ਪਰਮਾਤਮਾ ਦਾ ਸੰਬੰਧ ਜਿਹੜਾ ਫਿਰ ਉਹਨੂੰ ਕੋਈ ਤੋੜ ਨਹੀਂ ਸਕਦਾ। ਚਰਨ ਕਮਲ ਵਸੇ ਹਿਰਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ।
ਜਦੋਂ ਉਸ ਰੱਬ ਦੀ ਨੇੜਤਾ ਪ੍ਰਾਪਤ ਹੋ ਜਾਏ, ਫਿਰ ਪਰਮਾਤਮਾ ਦੇ ਜਿਹੜੇ ਕੌਲ ਫੁੱਲਾਂ ਵਰਗੇ ਕੋਮਲ ਚਰਨ ਹਨ, ਉਸ ਵਿਅਕਤੀ ਦੇ ਹਿਰਦੇ ਵਿੱਚ ਵਸ ਜਾਂਦੇ ਨੇ। ਭਾਵ ਕਿ ਉਸ ਮਨੁੱਖ ਦੇ ਹਿਰਦੇ ਵਿੱਚ ਰੱਬ ਦਾ ਨਾਮ ਵਸ ਜਾਂਦਾ ਹੈ। ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਰਸ ਨੂੰ ਅੰਮ੍ਰਿਤ ਹਰ ਰਸ ਚਾਖੀ ਹਮੇਸ਼ਾ ਛਕਦਾ ਹੈ, ਹਮੇਸ਼ਾ ਪੀਂਦਾ ਹੈ। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੋਨ ਸ਼ਬਦ ਵਿਚਾਰਾ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਸਤਿਗੁਰਾਂ ਤਾਕੀਦ ਕੀਤੀ ਵੀ ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਦੀ ਹਰੇਕ ਕਾਮਨਾ ਪੂਰੀ ਕੀਤੀ ਹੈ, ਉਹਦਾ ਸੱਚਾ ਸੇਵਕ ਬਣ ਕੇ ਉਹਦੀ ਸੇਵਾ ਭਗਤੀ ਨੂੰ ਆਪਣੀ ਜਿੰਦ ਸਮਰਪਿਤ ਕਰ ਦੇ, ਭਾਵ ਕਿ ਉਹਦੇ ਨਾਮ ਨੂੰ ਜਪਿਆ ਕਰ। ਤੇ ਜਿਹੜੇ ਜਪਦੇ ਨੇ ਉਹਨਾਂ ਤੋਂ ਸਤਿਗੁਰੂ ਕਹਿੰਦੇ ਨੇ ਦਾਸ ਨਾਨਕ ਉਸ ਪ੍ਰਭੂ ਤੋਂ ਸਦਕੇ ਜਾਂਦਾ ਹੈ, ਜਿਹਨੇ ਵਿਘਨਾਂ ਦੇ ਟਾਕਰੇ ਤੇ ਪੂਰਨ ਤੌਰ ਤੇ ਸਾਡੀ ਇੱਜ਼ਤ ਰੱਖੀ ਹੈ। ਨਾਨਕ ਦਾਸ ਤਾਂ ਕੈ ਬਲਿਹਾਰੇ, ਰੱਬ ਤੋਂ ਵਾਰਨੇ ਜਾਣਾ, ਕੁਰਬਾਨ ਜਾਣਾ, ਜਿਹਨੇ ਹਰ ਵਿਘਨ ਜਾਂ ਵਿਕਾਰਾਂ ਦੇ ਟਾਕਰੇ ਤੇ ਜਾਂ ਕਿਸੇ ਵੀ ਕਰਮ ਤੇ ਜਦੋਂ ਸਾਨੂੰ ਲੋੜ ਪਈ ਸਾਡੀ ਪੂਰਨ ਤੌਰ ਤੇ ਇੱਜ਼ਤ ਰੱਖੀ। ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਤੇ ਰਾਖਿਆ ਹਰ ਗੋਬਿੰਦ ਨਵਾਂ ਨਰੋਆ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਰ ਸੇਵਕ ਕੀ ਤਹਾਂ ਤਹਾਂ ਉਠਤਾਵੈ। ਇਹੋ ਜਿਹੇ ਗੁਰੂ ਤੋਂ ਸਤਿਗੁਰਾਂ ਆਖਿਆ ਵਾਰਨੇ ਜਾਣਾ ਚਾਹੀਦਾ ਹੈ, ਬਲਿਹਾਰ ਨਹੀਂ ਜਾਣਾ ਚਾਹੀਦਾ ਹੈ, ਕੁਰਬਾਨ ਜਾਣਾ ਚਾਹੀਦਾ। ਗੁਰੂ ਰਹਿਮ ਕਰੇ, ਸਾਨੂੰ ਸਦਾ ਉਹਦੇ ਗੁਣ ਗਾਣ ਦੀ ਆਦਤ ਪਏ। ਸਾਡਾ ਸੁਭਾਅ ਬਣਦਾ ਹੈ ਕਿ ਅਸੀਂ ਉਹਦੇ ਗੁਣਾਂ ਨੂੰ ਗਾਣ ਤੋਂ ਬਿਨਾਂ ਰਹਿ ਨਾ ਸਕੀਏ। ਇਹ ਦਾਤ ਸਾਡੀ ਝੋਲੀ 'ਚ ਪਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰਿ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਨਾਮ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਸ਼ਬਦ ਜਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜੁਗ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ।
ਕਹੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ
ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ
ਵਿਸੂਰੇ।
ਦੂਖ ਰੋਗ ਸੰਤਾਪ ਉਤਰੇ। ਸੁਣੀ
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ।
ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ
ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ
ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ।